ਟੂਰਨਾਮੈਂਟ ਤੇ ਦਿੱਤਾ। ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਦਰਸ਼ਕ ਵੀਰਾਂ ਦਾ ਤੇ ਸਾਡੇ ਸਾਰੇ ਹੀ ਵੀਰਾਂ ਦਾ।
ਸਾਊਂਡ ਸਾਊਂਡ ਵਾਲੇ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦਾ ਬਹੁਤ ਹੀ ਟੌਪ ਦਾ ਸਾਊਂਡ ਅੱਜ ਦੇ ਇਸ ਟੂਰਨਾਮੈਂਟ ਤੇ। ਹਾਂਜੀ, ਸਾਊਂਡ ਵਾਲੇ ਬਾਈ, ਆ ਆਪਣਾ ਕਾਰਡਲੈਸ ਲੈ ਲਿਓ।
ਇੱਧਰ ਰੱਖ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਸਾਡੇ ਵੀਰਾਂ ਦਾ, ਬਾਲਾ ਜੀ ਟਰੈਵਲ ਵਿੱਕੀ, ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਹੀ ਪਲੇਅਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀਰ। ਜੇ ਕਿਸੇ ਵੀ ਪਲੇਅਰ ਨਾਲ ਵਾਧੂ ਸਾਰੇ ਹੀ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ। ਪਹਿਲਾਂ 75 ਕਿਲੋ ਦੇ ਤਾਂ ਬਈ ਮੈਨੂੰ ਪਿੰਦਰ ਨੇ ਹੁਣੇ ਦੱਸਿਆ ਨਾੜ ਜੋੜ ਬਾਈ ਵੀ ਕਹਿੰਦਾ ਦਾਖਿਆਂ ਤੋਂ ਸਕੂਟਰ ਮੇਰਾ, ਬਾਕੀ ਬਾਈ ਤੇਰਾ। ਬਹੁਤ ਧੰਨਵਾਦ ਮੇਰੇ ਵੀਰ ਦਾ। ਵੀਰੇ ਓਪਨ ਕਬੱਡੀ ਵਾਲੇ ਫਸਟ ਵਾਲੇ 75 ਦਾ ਬੈਸਟ ਸ਼ੇਰੂ ਬੱਦੋ ਵਾਲੇ ਆ ਡਾਕਟਰ ਸਰਜੀਤ ਸਿੰਘ ਜੀ, ਸਰਪੰਚ ਬਰਿੰਦਰ ਸਿੰਘ, ਜੱਗੀ ਸੇਖੋਂ ਸਾਡਾ ਵੀਰ ਜੱਗੀ, ਜੱਗੀ ਆ ਜਾ ਵੀਰੇ, ਆ ਜਾਓ ਵੀਰੇ, ਆ ਜਾਓ। ਇੰਦਰਜੀਤ ਵੀਰ ਕੌਂਕੇ, ਇੰਦਰਜੀਤ ਕੌਂਕੇ ਤੇ ਸ਼ੇਰੂ ਬੱਦੋਵਾਲ ਜੁਆਇੰਟ ਇਹਨਾਂ ਨੂੰ ਜੂਸਰ ਦਿੱਤੇ ਜਾ ਰਹੇ ਆ। ਡਾਕਟਰ ਸਰਜੀਤ ਸਿੰਘ ਜੀ ਨਾਲ ਸਾਡਾ ਵੀ ਸਰਪੰਚ ਬਰਿੰਦਰ ਸਿੰਘ, ਗੀਤਾ ਮੁੱਲਾਪੁਰ, ਜੱਗੀ ਸੇਖੋਂ, ਭਾਂਤਾ, ਹਿੰਦਰ ਕਾਲਾ, ਦੀਪਾ ਵੀਰ, ਬਿੰਦਰ ਵੀਰ, ਲਾਲੀ, ਬਲਜਿੰਦਰ, ਸ਼ੈਲੀ ਪ੍ਰਧਾਨ। ਉਹ ਓਪਨ ਫਸਟ ਵੀਰੇ ਕਲਸੀਆਂ ਵੀਰੇ, ਸਕੂਟਰ ਨਾਮ ਲੈ ਲਓ ਵੀਰੇ, ਆ ਜਾਓ ਜੱਸੇ, ਨਾਮ ਲੈ ਲਓ ਵੀਰੇ, ਟੀਮ ਭੇਜੋ। ਓਪਨ ਫਸਟ ਕਲਸੀਆਂ, ਸਕੂਟਰ ਉਰੇ ਲਿਆਓ ਵੀਰੇ, ਆ ਜਾਓ ਯਾਰ, ਆ ਜਾਓ ਮੇਰਾ ਵੀਰ, ਆ ਜਾਓ ਯਾਰ। ਵੀਰੇ ਕਲਸੀਆਂ ਵਾਲਿਓ ਨਾਮ ਲੈ ਲਓ, ਕੱਪ ਲਿਆਓ ਕਾਕੇ, ਕੱਪ ਚੱਕੀ ਫਸਟ ਆ ਯਾਰ।
ਓ ਵੀਰੇ, ਓਏ ਆ ਜਾਓ, ਨਾਮ ਲੈ ਲਓ ਮੇਰਾ ਵੀਰ, ਆ ਜਾਓ ਵੀਰੇ। ਓਏ ਆ ਜਾਓ ਓਪਨ ਵਾਲੇ ਕਾਲਸੀਆਂ ਵਾਲੇ, ਨਾਮ ਲੈ ਲਓ ਵੀਰੇ, ਬੇ ਤੁਹਾਡੇ ਹੀ ਆ। ਆ ਜਾ ਜੱਸੇ, ਲਿਆ ਵੀਰੇ, ਨਾਮ ਲੈ ਲਓ। ਸੁੱਖਾ ਦਾਖਾ। ਸਾਊਂਡ ਆ ਠੀਕ ਕਰ ਮੇਰਾ ਵੀਰ, ਸਾਊਂਡ ਵਾਲਾ। ਹੈਲੋ। ਹੈਲੋ, ਅਸੀਂ ਸਾਰੇ ਹੀ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਪ੍ਰਮਾਤਮਾ ਇਸੇ ਤਰ੍ਹਾਂ ਕਮੇਟੀ ਤੇ, ਨਗਰ ਨਿਵਾਸੀਆਂ ਤੇ, ਤੇ ਸਾਡੇ NRI ਭਰਾਵਾਂ ਤੇ ਆਪਣਾ ਹੱਥ ਬਣਾਈ ਰੱਖੇ, ਤਾਂ ਜੋ ਇਹ ਟੂਰਨਾਮੈਂਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਚੜ੍ਹਦੀ ਕਲਾ। ਇੱਕ ਜੈਕਾਰਾ ਮਾਰ ਦਿਓ ਮੇਰਾ ਸਾਰੇ ਮੇਰਾ ਵੀਰ, ਬੋਲੇ ਸੋ ਨਿਹਾਲ।